ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਅੱਜ ਦੋ ਹਜ਼ਾਰ ਪੱਚੀ ਤੱਕ ਮਹਿੰਗਾਈ 'ਚ ਕਿੰਨਾ ਫਰਕ ਪੈ ਗਿਆ। ਜੇ ਆਪਾਂ ਸੋਨੇ ਦੀ ਗੱਲ ਕਰੀਏ, ਉੱਨੀ ਸੌ ਸੰਤਾਲੀ ਵਿੱਚ ਸੋਨੇ ਦਾ ਰੇਟ ਹੈਗਾ ਅਠਾਸੀ ਰੁਪਏ ਦਸ ਗ੍ਰਾਮ ਦਾ ਰੇਟ ਹੀ ਸੋਨੇ ਦਾ, ਤੇ ਜੇ ਅੱਜ ਦੀ ਗੱਲ ਕਰੀਏ ਤੇ ਅੱਜ ਹੈਗਾ ਨੜਿੰਨਵੇਂ ਹਜ਼ਾਰ ਦਸ ਗ੍ਰਾਮ ਸੋਨੇ ਦਾ ਰੇਟ। ਤੇ ਜੇ ਪੈਟਰੋਲ ਦੀ ਗੱਲ ਕਰੀਏ, ਸਤਾਈ ਰੁਪਏ ਲੀਟਰ ਹੁੰਦਾ ਸੀ ਉਦੋਂ ਪੈਟਰੋਲ, ਤੇ ਜੇ ਅੱਜ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ, ਸੌ ਰੁਪਏ ਪਰ ਲੀਟਰ ਹੋ ਗਿਆ ਵਾ। ਦੇਸੀ ਘਿਓ ਦੀ ਗੱਲ ਕਰੀਏ, ਢਾਈ ਰੁਪਏ ਕਿਲੋ ਹੁੰਦਾ ਸੀਗਾ ਜਿਹਦੀ ਗੱਲ ਕਰੀਏ, ਤੇ ਅੱਜ ਅੱਠ ਸੌ ਰੁਪਏ ਨੂੰ ਜਿਹੜਾ ਚੰਗਾ ਦੇਸੀ ਘਿਓ ਮਿਲਦਾ ਪਿਆ ਵਾ। ਤੇ ਜੇ ਖੰਡ ਦੀ ਗੱਲ ਕਰੀਏ, ਚਾਲੀ ਪੈਸੇ ਕਿਲੋ ਹੁੰਦੀ ਸੀ, ਰੁਪਈਏ ਨਹੀਂ, ਚਾਲੀ ਪੈਸੇ ਕਿਲੋ ਹੁੰਦੀ ਸੀ, ਤੇ ਜੇ ਅੱਜ ਖੰਡ ਦੇ ਰੇਟ ਦੀ ਗੱਲ ਕਰੀਏ ਤੇ ਪੰਤਾਲੀ ਰੁਪਏ ਕਿਲੋ ਹੋ ਗਈ ਆ। ਆਲੂ ਜਿਹੜੇ ਸੀ, ਜੇ ਕਿਲੋ ਲੈਣੇ ਸੀ, ਪੰਜੀ ਪੈਸਿਆਂ ਦੇ ਕਿਲੋ ਆਲੂ ਆ ਜਾਂਦੇ ਸੀ, ਤੇ ਅੱਜ ਦੀ ਤਰੀਕ ਦੇ ਵਿੱਚ ਤੀਹ ਰੁਪਏ ਕਿਲੋ ਆਲੂ ਮਿਲਦੇ ਆ। ਤੇ ਉਦੋਂ ਦੁੱਧ ਦਾ ਰੇਟ ਹੁੰਦਾ ਸੀ ਬਾਰਾਂ ਪੈਸੇ ਕਿਲੋ, ਤੇ ਅੱਜ ਦੁੱਧ ਦਾ ਰੇਟ ਹੈਗਾ ਵਾ ਸੱਤਰ, ਅੱਸੀ, ਨੱਬੇ, ਜਿੱਦਾਂ ਦਾ ਦੁੱਧ ਉਵੇਂ ਦਾ ਰੇਟ ਆ। ਤੇ ਉਦੋਂ ਇੱਕ ਡਾਲਰ ਹੁੰਦਾ ਸੀ ਤੇ ਆਪਣੇ ਚਾਰ ਰੁਪਏ ਸੋਲਾਂ ਪੈਸੇ ਬਣ ਜਾਂਦੇ ਸੀਗੇ, ਤੇ ਅੱਜ ਇੱਕ ਡਾਲਰ ਦੇ ਆਪਣੇ ਬਣ ਜਾਂਦੇ ਤਿਰਾਸੀ ਰੁਪਏ ਪੰਜ ਪੈਸੇ ਲਾ ਲਓ। ਤੇ ਉੱਨੀ ਸੌ ਸੰਤਾਲੀ ਵਿੱਚ ਜਿਹੜਾ ਸਾਈਕਲ ਸੀ, ਉਹ ਵੀ ਨੱਬੇ ਤੋਂ ਲੈ ਕੇ ਸੌ ਰੁਪਏ ਤੱਕ ਵਧੀਆ ਸਾਈਕਲ ਆ ਜਾਂਦਾ ਸੀ, ਤੇ ਅੱਜ ਜਿਹੜਾ ਸਾਈਕਲ ਵੀ ਪੰਜ, ਸੱਤ, ਅੱਠ, ਦਸ, ਦਸ, ਬਾਰਾਂ, ਬਾਰਾਂ, ਪੰਦਰਾਂ, ਪੰਦਰਾਂ ਹਜ਼ਾਰ ਦੇ ਆਉਂਦੇ ਪਏ ਆ।